ਹਾਂਜੀ ਵੀਰੇ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੇਰੇ YouTube channel tractor ਸੌਦਾ ਤੇ ਤੁਹਾਡਾ ਸਵਾਗਤ ਹੈ ਜੀ। ਵੀਰੋ, ਅੱਜ ਆਪਣੇ ਕੋਲ ਵੀਡੀਓ ਵਿੱਚ ਇੱਕ ਡਬਲ ਜੈੱਕ ਵਾਲੀ ਟਰਾਲੀ ਵਿਕਾਊ ਆ। ਅੱਗੇ ਵੀਡੀਓ ਵਿੱਚ ਇਹਦੀ ਸਾਰੀ ਡਿਟੇਲ ਦੇਵਾਂਗੇ। ਉਸ ਤੋਂ ਪਹਿਲਾਂ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਬਟਨ ਪ੍ਰੈਸ ਕਰ ਲਓ ਤਾਂ ਕਿ ਤੁਹਾਨੂੰ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਦੀਆਂ ਨੋਟੀਫਿਕੇਸ਼ਨਸ ਮਿਲ ਸਕਣ ਸਾਰਿਆਂ ਤੋਂ ਪਹਿਲਾਂ। ਤੇ ਹੁਣ ਗੱਲ ਕਰਦੇ ਹਾਂ ਜੀ ਵਿਕਾਊ ਟਰਾਲੀ ਦੀ। ਹਾਂਜੀ ਵੀਰੇ, ਡਬਲ ਜੈੱਕ ਵਾਲੀ 14/7 ਦੀ ਟਰਾਲੀ ਵਿਕਾਊ ਆ। ਸਕਰੀਨ ਤੇ ਵੇਖ ਰਹੇ ਹੋ, ਟਾਟਾ ਸੇਲ ਦਾ ਲੋਹਾ ਲੱਗਾ ਸਾਰਾ, 10 ਨਟੀ ਹੱਬ, 10 ਦੀ ਚੈਸੀ, ਬ੍ਰੈਂਡ ਨਿਊ ਟਰਾਲੀ ਹੈ ਜੀ, ਕੋਕਾ ਪੀਸ। ਵੀਰ ਦਾ ਏਰੀਆ ਗੁਰਦਾਸਪੁਰ ਨੇੜੇ ਫਤਿਹਗੜ੍ਹ ਚੂੜੀਆਂ। ਰੇਟ 2,60,000, ਮੌਕੇ ਤੇ ਮਾਣ ਤਾਣ ਹੋ ਜੂ ਥੋੜਾ ਬਹੁਤਾ। ਫੋਨ ਨੰਬਰ ਵੀਰ ਦਾ ਸਕਰੀਨ ਤੇ ਸ਼ੋ ਹੋ ਰਿਹਾ, 8146660096। ਇਸ ਫੋਨ ਨੰਬਰ ਤੇ ਵੀਰ ਨਾਲ ਗੱਲਬਾਤ ਕਰਕੇ ਟਰਾਲੀ ਬਾਰੇ ਜ਼ਿਆਦਾ ਜਾਣਕਾਰੀ ਲੈ ਸਕਦੇ ਹੋ, ਜਾ ਕੇ ਇਸ ਨੂੰ ਖਰੀਦ ਸਕਦੇ। ਬਾਕੀ ਵੀਰੇ, ਵੀਡੀਓ ਵਿੱਚ ਦੱਸੇ ਹੋਏ ਰੇਟ ਮਾਲਕ ਵੀਰਾਂ ਦੀ ਇੱਕ ਡਿਮਾਂਡ ਹੁੰਦੀ ਹੈ ਜੀ, ਕੋਈ ਵੀ ਰੇਟ ਫਿਕਸ ਨਹੀਂ ਹੁੰਦਾ, ਮੌਕੇ ਤੇ ਰੇਟ ਵੱਧ ਘੱਟ ਜਾਂਦੇ ਨੇ। ਤੇ ਬਾਕੀ ਕੋਈ ਵੀ ਚੀਜ਼ ਤੁਸੀਂ ਆਪਣੀ ਜ਼ਿੰਮੇਵਾਰੀ ਤੇ ਖਰੀਦੋ ਜੀ। ਸਾਡਾ ਕੰਮ ਸਿਰਫ ਐਡ ਲਾਉਣਾ ਆ, ਉਸ ਤੋਂ ਬਾਅਦ ਤੁਸੀਂ ਆਪਣੇ ਤੌਰ ਤੇ ਚੰਗੀ ਤਰ੍ਹਾਂ ਜਾਂਚ ਪਰਖ ਕੇ ਹੀ ਕੋਈ ਵੀ ਚੀਜ਼ ਖਰੀਦੋ।